ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੀਐਮ ਭਗਵੰਤ ਮਾਨ ਦਾ ਇੱਕ ਵਾਰੀ ਫਿਰ ਵੱਡਾ ਐਕਸ਼ਨ ਵਿਕਰਮ ਸਿੰਘ ਮਜੀਠੀਆ ਨੂੰ ਹੁਣ ਭੇਜਿਆ ਜਾਏਗਾ ਡਿਪਰੂਗੜੀ ਜੇਲ੍ਹ ਦੇ ਵਿੱਚ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਬੁਰਾ ਹਾਲ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੂਰੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਯਾਦ ਹੋਣਾ ਮੈਂ ਤੁਹਾਨੂੰ ਇੱਕ ਵੀਡੀਓ ਵੀ ਸੁਣਾਉਣ ਜਾ ਰਿਹਾ ਹਾਂ ਜਦੋਂ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਵੱਡੀ ਚਰਚਾ ਦੇ ਵਿੱਚ ਇਹ ਗੱਲ ਆਈ ਸੀ ਕਹਿੰਦੇ ਜੀ ਢਿਬਰੂਵੜ ਦੇ ਵਿੱਚ ਵਿਕਰਮ ਸਿੰਘ ਮਜੀਠੀਏ ਨੂੰ ਸ਼ਿਫਟ ਕਰ ਦੇਣਾ ਚਾਹੀਦਾ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਜੀ ਹੁਣ ਉਹ ਰੋਣ ਲੱਗ ਗਏ ਨੇ ਕਿਉਂ ਲੱਗੇ ਨੇ ਇਹ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਇਹਨੇ ਮੁੱਛਾ ਚੜਾ ਕੇ ਕਿਹਾ ਸੀ ਕਮਾ ਚੱਲਿਆ ਮਜੀਠੀਆ ਦਰਸਾਲ ਦੇ ਵਿੱਚ ਉਸੇ ਗੱਲ ਦਾ ਰੌਲਾ ਅੱਜ ਤੱਕ ਫੇਰ ਪੈ ਗਿਆ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਕਿਹਾ ਔਰ ਦੂਜੇ ਪਾਸੇ ਇੱਕ ਬਿਆਨ ਬਿਕਰਮ ਸਿੰਘ ਮਜੀਠੀਆ ਦਾ ਵੀ ਤੁਹਾਨੂੰ ਸੁਣਾਵਾਂਗੇ ਜਿਹੜੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਉਸ ਦਿਨ ਤਹਿਲਕਾ ਮੱਚਿਆ ਸੀ ਇੰਨੀ ਖਬਰ ਪੁਰਾਣੀ ਆ ਪਰ ਉਸੇ ਗੱਲ ਦੀ ਵਜ੍ਹਾ ਦੇ ਨਾਲ ਪੰਜਾਬ ਦੀਆਂ ਮਾਂਵਾ ਪੰਜਾਬ ਦੇ ਲੋਕ ਪੰਜਾਬ ਦੀਆਂ ਭੈਣਾਂ ਯਾਨੀ ਚਿੱਟੇ ਦੇ ਨਾਲ ਜਿਹੜੇ ਪੀੜਤ ਲੋਕ ਸੀ ਉਹਨਾਂ ਲੋਕਾਂ ਨੇ ਬਹੁਤ ਵੱਡਾ ਰੌਲਾ ਪਾਇਆ ਸੀ ਬਿਕਰਮ ਸਿੰਘ ਮਜੀਠੀਆ ਕਰਕੇ ਕਹਿੰਦੇ ਦੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹਨੂੰ ਡਿਵਰੂਗੜ ਦੇ ਵਿੱਚ ਭੇਜੋ ਪਰ ਅੱਜ ਦੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਫੇਰ ਤੋਂ ਤਹਿਲਕਾ ਮਚ ਗਿਆ ਯਾਨੀ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਇਹਨਾਂ ਬਾਰੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ ਔਰ ਇੱਕ ਬਿਆਨ ਉਸੇ ਬਿਕਰਮ ਸਿੰਘ ਮਜੀਠੀਏ ਦਾ ਚੀਨੇ ਪੰਜਾਬ ਦੀਆਂ ਮਾਵਾਂ ਨੂੰ ਅੱਜ ਤੱਕ ਰਵਾਇਆ ਹੋਇਆ ਤੇ ਅੱਜ ਤੱਕ ਪੰਜਾਬ ਦੇ ਲੋਕ ਇਹੀ ਗੱਲ ਕਹਿ ਰਹੇ ਨੇ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਪੰਜਾਬ ਦੀ ਧਰਤੀ ਦੇ ਨਾਲ ਰੱਖੋ ਇਹਨੂੰ ਡੁੱਗਰੂਗੜ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ ਪਰ ਅੱਜ ਉਹ ਸ਼ਿਫਟ ਹੁੰਦੇ ਨੇ ਜਾਂ ਨਹੀਂ ਹੁੰਦੇ ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀਐਮ ਮਾਨ ਨਵਜੋਤ ਸਿੰਘ ਸਿੱਧੂ ਤੇ ਵਿਕਰਮ ਮਜੀਠੀਆ ਨੂੰ ਕੀ ਕਿਹਾ ਸੀ ਔਰ ਵਿਕਰਮ ਮਜੀਠੀਆ ਦਾ ਬਿਆਨ ਜਿਹੜੇ ਬਿਆਨ ਨੇ ਵਿਕਰਮ ਸਿੰਘ ਮਜੀਠੀਆ ਨੂੰ ਚੇਲ ਕਰਵਾਈ ਸੀ ਉਹ ਵੀ ਅੱਜ ਤੁਹਾਨੂੰ ਦੁਬਾਰਾ ਮੈਂ ਸੁਣਾਉਣ ਜਾ ਰਿਹਾ ਉਹ ਦੇ ਅੰਕੜੇ ਬੜੇ ਮਜ਼ਬੂਤ ਨੇ ਤੁਸੀਂ ਵੀ ਇਸ ਗੱਲ ਨੂੰ ਮੰਨੋਗੇ ਸੁਣੋ ਤੂੰ ਘੋੜਾ ਮਾਲਾ ਤੂੰ ਸਾੜਾ ਉਹ ਤੋਂ ਲੰਬੂ ਏ ਪ੍ਰਧਾਨ ਸਭਾ ਚ ਲੜਾਈ ਹੋ ਗਈ ਮੈਂ ਤੈਨੂੰ ਦੇਖ ਰੋਣ ਉਹਦੋਂ ਆ ਕੇ ਕਹਿੰਦਾ ਚਲ ਆ ਜਾ ਹੁਣ ਉੱਠ ਜੱਫੀ ਪਾਈਏ ਤਾਂ ਮੂਰ ਉਹ ਵੀ ਬਿਸ਼ਰਮ ਸੀ ਕੱਪੜੇ ਝਾੜ ਕੇ ਉਹ ਵੀ ਆ ਗਿਆ ਕਾਰਨ ਕੀ ਸੀ ਕੰਨ ਚ ਕੀ ਕਹਿਆ ਕਹਿੰਦਾ ਹੁਣ ਦੋਨੇ ਹਾਰ ਗਏ ਜੱਫੀ ਪਾ ਲੋ ਬਸ ਬਹੁਤ ਹੈ ਇੱਕ ਬਟਨ ਦਾ ਦੋਨੇ ਹਰਾਏ ਨੇ ਉਹ ਜੀਵਨ ਜੋਤ ਕੌਰ ਨੇ ਇੱਕ ਬਟਨ ਦੱਬਿਆ ਦੋ ਮਾਝੇ ਗਏ ਨੇ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਦਾ ਉਹ ਬਿਆਨ ਜਿਹੜੇ ਬਿਆਨ ਨੇ ਪੂਰੇ ਪੰਜਾਬ ਭਰ ਦੇ ਅੰਦਰ ਇੱਕ ਐਸੀ ਪੀੜਾ ਖੜੀ ਕਰ ਦਿੱਤੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਸ हामी ਦੇ ਵਿੱਚ ਆਏ ਸੀ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਚੰਗਾ ਕੀਤਾ ਕਿ ਬਾਦਲਾਂ ਦੇ ਉੱਤੇ ਇਹਨਾਂ ਮਜੇਠੀਆਂ ਦੇ ਉੱਤੇ ਐਕਸ਼ਨ ਕਰ ਦਿੱਤਾ ਪਰ ਬਿਕਰਮ ਸਿੰਘ ਮਜੇਠੀਆਂ ਦਾ ਬਿਆਨ ਸੁਣਾਉਣ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਿਹਾ ਜਿਹੜੀ ਡਿਬਰੂਗੜ੍ਹ ਨੂੰ ਲੈ ਕੇ ਹੈ ਸੁਣੋ ਹਾਲ ਵੇਖ ਲਓ ਜੀ ਮੇਰੇ ਵਾਜੂ ਤੋਂ ਸੱਖੇ ਮਾਰੀ ਹੈ ਪੁਲਿਸ ਨੇ ਇਸੋ ਜੀ ਜਸੋਦੀ ਫਿਰ ਬੋਲੇ ਉਹ ਜੇ ਮੈਨੂੰ ਲਾਈ ਕਿੰਨੇ ਆ ਰਹੀ ਕਿ ਕਾਜ ਰੋ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਂਦਾ ਦਿਖਾ ਪੈ ਤਾ ਸੁਣ ਲਿਓ ਪੰਜਾਬ ਵਾਲਿਓ ਬਿਕਰਮ ਸਿੰਘ ਮਜੀਠੀਆ ਆਪਣੀ ਘਰ ਵਾਲੀ ਕਰਕੇ ਸਿਰਫ ਇੱਕ ਗੱਲ ਕਹਿ ਰਹੇ ਸੀ ਕਹਿੰਦੇ ਮੇਰੀ ਘਰ ਵਾਲੀ ਨੂੰ ਪੁਲਸ ਟੱਕੇ ਮਾਰ ਰਹੀ ਆ ਪਰ ਹੁਣ ਬਿਆਨ ਇਹ ਵੀ ਆ ਗਏ ਨੇ ਕਿ ਭਾਈ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੀਆਂ ਮਾਵਾਂ ਨੂੰ ਬਿਲਕੁਲ ਇਹ ਸੱਚ ਆ ਵੀ ਰਵਾਇਆ ਤਾਂ ਹੈਗਾ ਪਰ ਪੰਜਾਬ ਦੀ ਜਿਹੜੀ ਨੌਜਵਾਨੀ 80% ਲੋਕ ਧੱਕੇ ਦੇ ਨਾਲ ਇਸੇ ਬਿਕਰਮ ਸਿੰਘ ਮਜੀਠੀਆ ਨੇ ਮਾਰੇ ਨੇ ਕਿਉਂ ਨਾ ਦੀਆਂ ਮਾਮਾ ਉਹਨਾਂ ਦੀਆਂ ਭੈਣਾਂ ਨਹੀਂ ਸੀ ਜਿਹੜੀਆਂ ਅੱਜ ਤੱਕ ਰੋ ਰਹੀਆਂ ਨੇ ਇਹਦਾ ਸਿਰ ਪੁਲਿਸ ਦੇ ਧੱਕੇ ਸੀ ਪਰ ਜਿਹੜਾ ਧੱਕਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਔਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਮਾਰਿਆ ਉਹ ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ ਪਰ ਹੁਣ ਅੱਜ ਕਹਿੰਦੇ ਜੀ ਸੁਖਵੀਰ ਸਿੰਘ ਬਾਦਲੂ ਦੀ ਹਵਾ ਬੜੀ ਨਿਕਲੀ ਹੈ ਜਨਰਲ ਸੁਖਵੀਰ ਸਿੰਘ ਬਾਦਲ ਉਸ ਬੰਦੇ ਦੇ ਨਾਲ ਲੜੇ ਹੋਏ ਨੇ ਕਾਂਗਰਸ ਦੇ ਵੀ ਕਈ ਲੀਡਰ ਨੇ ਜਿਹੜੇ ਮੁੱਖ ਮੰਤਰੀ ਦੀ ਇੱਕ ਐਸੀ ਵੀਡੀਓ ਵਾਇਰਲ ਕਰ ਦਿੱਤੀ ਕਿ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸ਼ਬੀ ਖਰਾਬ ਕਰਦੀ ਏ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਣ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੁੱਧ ਹੋ ਜਾਣ ਪਰ ਨਹੀਂ ਕਿਉਂਕਿ ਇੱਥੇ ਦਾ ਪੰਜਾਬ ਦੇ ਲੋਕ ਪਹਿਲੀ ਇਹਨਾਂ ਨੂੰ ਸਮਝੀ ਖੜੇ ਸੀ ਜਿਹੜੇ ਚੰਨੀ ਅਰਗੇ ਜਾਂ ਖੈਰੇ ਅਰਗੇ ਬਾਜਵੇ ਅਰਗੇ ਕਾਂਗਰਸ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਪੱਖ ਦੇ ਵਿੱਚ ਬੋਲੇ ਸੀ ਬਿਕਰਮ ਸਿੰਘ ਮਜੀਠੀਏ ਦੇ ਇਥੋਂ ਸਾਬਤ ਹੁੰਦਾ ਕਿ ਇਹ ਸਾਰੇ ਰਲੇ ਮਿਲੇ ਸੀ ਇਹ ਕੋਈ ਘਾਰਾ ਕਾਂਗਰਸ ਦਾ ਤੇ ਇਕਾਨੀ ਦਲ ਦਾ ਬਾਹਰ-ਬਾਹਰ ਇਹਨਾਂ ਦੇ ਘਰਾਂ ਦੇ ਵਿੱਚ ਸਾਡਾ ਪੰਜਾਬ ਚੱਕੀ ਦੇ ਵਿੱਚ ਜਿਵੇਂ ਆਟਾ ਪਿਸਦਾ ਇਸ ਤਰ੍ਹਾਂ ਪਿਸਦਾ ਰਿਹਾ ਅੱਜ ਪੰਜਾਬ ਨੂੰ ਨਵੀਂ ਪਾਰਟੀ ਜੇਕਰ ਬਣਾਉਣੀ ਹੈ ਤਉ ਤੁਹਾਡੇ ਧਿਆਨ ਚ ਹੋਣੀ ਹੈ ਪਰ ਅਕਾਲੀ ਦਲ ਹੋਵੇ ਚਾਹੇ ਹੋਵੇ ਕਾਂਗਰਸ ਇਹਨਾਂ ਲੋਕਾਂ ਨੂੰ ਜੇਕਰ ਪੰਜਾਬ ਦੀ ਜਨਤਾ ਫੇਰ ਤੋਂ ਵਿਕਸਿਤ ਕਰਦੀ ਆ ਤਾਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਮਹਾਮਾਰੀ ਫੇਰ ਤੋਂ ਜਨਮ ਲਾਊਗੀ ਕਿਉਂਕਿ ਅਕਾਲੀ ਦਲ ਨੇ 25 ਸਾਲਾਂ ਤੱਕ ਪਹਿਲਾਂ ਲੁੱਟਿਆ ਕਾਂਗਰਸ ਨੇ ਵੀ ਬੜਾ ਲੰਮਾ ਸਮਰਾਜ ਕੀਤਾ ਪਰ ਪੰਜਾਬ ਪ੍ਰਤੀ ਅੱਜ ਤੱਕ ਇਹਨਾਂ ਦੋਵੇਂ ਪਾਰਟੀਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਨਾ ਹੀ ਕੋਈ ਚੰਗਾ ਕਦਮ ਚੱਕਣਾ ਕਿਉਂ ਕਿ ਬਾਦਲ ਕਿਆਂ ਨੂੰ ਲਈਏ ਤਾਂ ਭਾਈ ਸਿੱਖਾਂ ਦੇ ਪਿੱਛੇ ਦੇ ਵਿੱਚ ਛੁਰਾ ਮਾਰਿਆ ਨਾਮ ਜਪਦਿਆਂ ਸੰਗਤਾਂ 'ਤੇ ਗੋਲੀ ਚਲਵਾ ਕੇ ਐਸੇ ਸੁਖਵੀਰ ਸਿੰਘ ਬਾਦਲ ਦੁਆਰਾ ਮਾਫੀ ਮੰਗੀ ਜਾਂਦੀ ਹੈ ਤਾਂ ਫੇਰ ਕਾਂਗਰਸ ਦੇ ਲੀਡਰ ਬਹੁਤ ਸਾਰੇ ਪੁਰਾਣਿਆਂ ਤੋਂ ਲੈ ਲਓ ਇੰਦਰਾ ਗਾਂਧੀ ਤੋਂ ਲੈ ਲਓ ਸਾਡੇ ਸਿੱਖਾਂ ਦੇ ਨਾਲ ਉਹਨੇ ਕੀ ਕਰਵਾਇਆ ਕਾਲ ਤੱਕ ਸਭ ਤੋਂ ਟੈਕ ਕਰਵਾਇਆ ਉਹ ਵੀ ਤੁਹਾਡੀ ਯਾਦ ਹੈ ਪਰ ਜਿਹੜੇ ਕੈਂਪਟਰ ਵਰਗੇ ਗੁਟਕਾ ਚੱਕ ਕੇ ਸੌਂਹਾਂ ਖਾ ਕੇ ਪੰਜਾਬ ਦੀ ਬਲੀ ਚਾੜ ਦਿੱਤੀ ਚਿੱਟੇ ਦੇ ਨਾਲ ਉਹ ਵੀ ਅੱਜ ਲੋਕ ਉਹਨਾਂ ਨੇ ਖੁਦ ਇਸ ਟੈਨਿੰਗ ਹੋ ਗਈ ਗੀ ਵੀ ਦੇ ਵਿੱਚ ਇਹ ਸਾਰਾ ਪੰਜਾਬ ਜਾਣਦਾ ਇਹਨਾਂ ਦੋਵੇਂ ਘਰਾ ਨੇ ਪੰਜਾਬ ਨੂੰ ਇਸ ਕਦਰ ਲੁੱਟਿਆ ਪੰਜਾਬ ਅੱਜ ਪੀੜਿਤ ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਕਰਨਾ ਚਾਹੁੰਦਾ ਤਾਂ ਇੱਥੇ ਮੈਂ ਚਾਹੂੰਗਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਕਿਉਂ ਕਿ ਹਲੇ ਤਾਂ 5 ਸਾਲ ਤੱਕ ਪੂਰੇ ਵੀ ਹੋਏ ਆਪਾਂ ਹੀ ਚੁਣਿਆ ਨਾ ਪਰ ਉਹਨਾਂ ਲੋਕਾਂ ਨੂੰ ਵਾਰ-ਵਾਰ ਸੱਤਾ ਦੇ ਵਿੱਚ ਲਿਆ ਕੇ ਪੰਜਾਬ ਦੀ ਅੱਜ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਹੈ ਇਹ ਜਿਹੜੇ ਫੜੇ ਜਾ ਰਹੇ ਹਨ ਡੀਆਈਜੀ ਆਈਜੀ ਜੋ ਵੀ ਹੈ ਕੋਈ ਐਸਐਚਓ ਆ ਜਾਂ ਕੋਈ ਹੋਰ ਅਫਸਰ ਹੈ ਜਾਂ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਹੈ ਇਹ ਸਾਰੇ ਕੀਤੇ ਕਰਾਈ ਕਾਰਨਾਮੇ ਪਿਛਲੀਆਂ ਸਰਕਾਰਾਂ ਮੇ ਨੇ ਉਹਨਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਖੁੱਲ ਦੇ ਕੇ ਇਹਨਾਂ ਨੂੰ ਬੋਟੀ ਪਾਈ ਗਈ ਉਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਐਸ ਕਰਕੇ ਭਾਈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ ਕੰਮ ਹਾਲੇ ਤੱਕ ਦੋਵੇਂ ਪਾਰਟੀਆਂ ਕਰ ਰਹੀਆਂ ਨੇ ਤਾਂ ਰਹੀ ਗੀ ਹੁਣ ਡਿਬਰੂਗੜ੍ਹ ਦੀ ਗੱਲ ਪੰਜਾਬ ਦੇ ਲੋਕਾਂ ਨੇ ਜੋੜ ਲਾ ਦਿੱਤਾ ਇਹ ਬਹੁਤ ਜ਼ਿਆਦਾ ਸੋਰਸ ਨਿਕਲ ਕੇ ਆ ਰਹੇ ਪੰਜਾਬ ਦੇ ਅੰਦਰੋਂ ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਭੇਜੋ ਨਹੀਂ ਤਾਂ ਬਾਰ-ਬਾਰ ਡਿਮਾਂਡ ਬਾਦਲ ਪਰਿਵਾਰ ਦੁਆਰਾ ਇਹੀ ਕੀਤੀ ਜਾ ਰਹੀ ਹੈ ਕਹਿੰਦੇ ਵਿਕਰਮ ਮਜੀਠੀਆ ਦੇ ਨਾਲ ਮਿਲਣਾ ਪਰ ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ ਕਿ ਤੁਹਾਡੀ ਕੀ رائے ਹੈ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਬਾਦਲ ਪਰਿਵਾਰ ਨੇ ਪੰਜਾਬ ਵਾਲਿਆਂ ਨੂੰ ਜਿੰਨਾ ਲੁੱਟਿਆ ਹੈ ਤੇ ਜਿੰਨਾ ਨੁਕਸਾਨ ਪਹੁੰਚਾਇਆ ਉਸ ਤੋਂ ਬਾਅਦ ਪੰਜਾਬ ਵਾਲਿਆਂ ਦੀ ਇਹ ਵੱਡੇ ਪੱਤਰ ਦੇ ਉੱਤੇ ਮੰਗ ਸੀ ਕਿ ਵਿਕਰਮ ਸਿੰਘ ਮੁਜੀਠੀਆ ਨੂੰ ਪੰਜਾਬ ਦੇ ਕਿਸੇ ਵੀ ਜੇਲ੍ਹ ਦੇ ਵਿੱਚ ਨਾ ਰੱਖਿਆ ਜਾਵੇ ਇਹਨਾਂ ਨੂੰ ਡਿਬਰੂਗਰ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਕਿਉਂਕਿ ਪੰਜਾਬ ਵਾਲਿਆਂ ਨੂੰ 5 ਸਾਲ ਤੱਕ ਬਾਦਲ ਪਰਿਵਾਰ ਨੇ ਲੁੱਟ-ਲੁੱਟ ਕੇ ਖਾਦਾ ਹੈ ਔਰ ਕਾਂਗਰਸ ਨੇ ਵੀ ਇਸੇ ਤਰ੍ਹਾਂ ਹੀ ਪੰਜਾਬ ਦਾ ਹਾਲ ਕੀਤਾ ਹੈਗਾ ਵਾ ਹੁਣ ਪੰਜਾਬ ਵਾਲਿਆਂ ਨੂੰ ਸੋਚਣਾ ਹੈ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕਿਸ ਪਾਰਟੀ ਨੂੰ ਚੁਣਨਾ ਹੈਗਾ ਵਾ ਕਿਉਂਕਿ ਅਗਰ ਫਿਰ ਇਹੀ ਦੁਬਾਰਾ ਆਵੇ ਤੇ ਜਿਸ ਤਰ੍ਹਾਂ ਪਹਿਲੇ ਇਹਨਾਂ ਨੇ ਰਾਜ ਕੀਤਾ ਹੈ ਹੁਣ ਉਸ ਤੋਂ ਵੀ ਜ਼ਿਆਦਾ ਕਰਨਗੇ ਔਰ ਜਿਹੜਾ ਜੜਾ ਇਹਨਾਂ ਦੇ ਖਿਲਾਫ ਬੋਲੇਗਾ ਉੱਥੇ ਹੀ ਆਵਾਜ਼ ਬੰਦ ਕਰ ਦੇਣਗੇ ਇਸ ਵਾਸਤੇ ਕਿ ਕੋਈ ਸਬੂਤ ਨਾ ਬਚੇ ਨਾ ਕੋਈ ਡਰਦਾ ਇਹਨਾਂ ਦੇ ਖਿਲਾਫ ਬੋਲ ਸਕੇ ਇਹ ਤੇ ਸੀਐਮ ਭਗਵੰਤ ਮਾਨ ਜਿਨੇ ਇੱਡਾ ਵੱਡਾ ਐਕਸ਼ਨ ਕਰ ਦਿੱਤਾ ਇਹਨਾਂ ਦੇ ਖਿਲਾਫ ਅੱਜ ਤੱਕ ਕਿਸੇ ਨੇ ਇਨਾ ਦੇ ਖਿਲਾਫ ਐਕਸ਼ਨ ਨਹੀਂ ਸੀ ਕੀਤਾ ਇਹੀ ਵਜ੍ਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਚੜਾ ਕੇ ਪੱਟਾਂ ਤੇ ਥਾਪੀਆਂ ਮਾਰ ਕੇ ਸੀਐਮ ਭਗਵੰਤ ਮਾਨ ਨੂੰ ਲਲਕਾਰਦਾ ਸੀ ਤੇ ਕਹਿੰਦਾ ਸੀਗਾ ਕਿ ਸਾਡਾ ਕੋਈ ਬਾਹਰ ਵੀ ਵਿੰਗਾ ਨਹੀਂ ਕਰ ਸਕਦਾ ਤੂੰ ਕਿਸ ਖੇਤ ਦੀ ਮੂਲੀ ਐ ਤੇ ਸੀਐਮ ਭਗਵੰਤ ਮਾਨ ਨੇ ਵੀ ਸੋਚੋ ਚੁੱਕ ਕੇ ਕਿਹਾ ਸੀਗਾ ਕਿ ਅਸੀਂ ਵਿਕਰਮ ਸਿੰਘ ਮਜੀਠੀਆ ਤੇ ਪੱਕੇ ਹੱਥਾਂ ਦੇ ਨਾਲ ਪੱਕੇ ਪੈਰਾਂ ਦੇ ਨਾਲ ਹੱਥ ਪਾਇਆ ਹੈਗਾ ਵੈ ہوں جیل چو باہر نکل کے آنا مشکل ہے گا تو تورو تھی کی کہیں دے یہ کہ سی ایم بگوت انتمان نے جا کے اتنے ایکشن کیتا ہے وہ صحیح کیتا ہے یا غلط کیتا ہے تھی کی رائے رکھ دے یہ کومنٹس ویچ لازمی دسو رکھیں اپنا ڈھیر سارا خیال ملاؤں گے اگلی ویڈیو دن آل اللہ حافظ